Welcome back to our YouTube channel. ਅੱਜ ਆਪਾਂ ਅਗਲੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ ਕਰਾਂਗੇ। ਪਾਰਟ ਨੰਬਰ 1 ਹੈ ਵੀਡੀਓ ਦਾ। ਤਾਂ ਜਿਵੇਂ ਸਾਨੂੰ ਪਤਾ ਹੀ ਹੈ ਕਿ ਜੋ ਸ੍ਰੀ ਗੁਰੂ ਅਰਜਨ ਦੇਵ ਜੀ ਸਨ, ਉਹ ਸਿੱਖਾਂ ਦੇ ਪੰਜਵੇਂ ਗੁਰੂ ਸਨ ਅਤੇ ਇਹਨਾਂ ਦਾ ਜਨਮ 1563 ਈਸਵੀ ਨੂੰ ਗੋਇੰਦਵਾਲ ਸਥਾਨ ਤਰਨਤਾਰਨ ਵਿਖੇ ਹੋਇਆ ਸੀ। ਗੁਰਗੱਦੀ ਸਮਾਂ ਤੁਸੀਂ ਇਹਨਾਂ ਦਾ ਯਾਦ ਰੱਖਣਾ ਹੈ, 1581 ਤੋਂ ਲੈ ਕੇ 1606 ਤੱਕ ਇਹਨਾਂ ਦਾ ਗੁਰਗੱਦੀ ਸਮਾਂ ਮੰਨਿਆ ਜਾਂਦਾ ਹੈ। 16ਵੀਂ 17ਵੀਂ ਸਦੀ ਦੇ ਇਹ ਕਵੀ ਸਨ। ਪਿਤਾ ਜੀ ਦਾ ਨਾਮ ਸ਼੍ਰੀ ਗੁਰੂ ਰਾਮਦਾਸ ਜੀ ਸੀ ਅਤੇ ਮਾਤਾ ਜੀ ਦਾ ਨਾਮ ਬੀਬੀ ਭਾਨੀ ਜੀ ਸੀ। ਪਤਨੀ ਦਾ ਨਾਮ ਮਾਤਾ ਗੰਗਾ ਜੀ ਅਤੇ ਇਹਨਾਂ ਦੇ ਭਰਾਵਾਂ ਦਾ ਨਾਮ ਪ੍ਰਿਥੀ ਚੰਦ ਅਤੇ ਮਹਾਦੇਵ। ਇਹਨਾਂ ਦੇ ਪੁੱਤਰ ਜੀ ਹੈਗੇ ਸੀ ਸ਼੍ਰੀ ਗੁਰੂ ਹਰਗੋਬਿੰਦ ਜੀ ਅਤੇ ਜੋ ਸ਼੍ਰੀ ਗੁਰੂ ਹਰਗੋਬਿੰਦ ਜੀ ਸੀ, ਉਹਨਾਂ ਦੀ ਪ੍ਰਾਪਤੀ ਇਹਨਾਂ ਨੂੰ ਬਾਬਾ ਬੁੱਢਾ ਜੀ ਦੇ ਬਚਨਾਂ ਤੋਂ ਹੋਈ ਸੀ। ਠੀਕ ਹੈ, ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀ ਕਿਉਂਕਿ ਇਹਨਾਂ ਦੇ ਕੋਈ ਔਲਾਦ ਨਹੀਂ ਹੋ ਰਹੀ ਸੀ, ਤਾਂ ਫਿਰ ਹੈ ਨਾ ਬਾਬਾ ਬੁੱਢਾ ਜੀ ਕੋਲ ਜਾਂਦੇ ਨੇ ਤਾਂ ਉਹਨਾਂ ਦੀ ਬਚਨਾਂ ਦੇ ਪ੍ਰਾਪਤੀ ਸਦਕਾ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਹੁੰਦਾ ਹੈ। ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸੱਚੇ ਪਾਤਸ਼ਾਹ ਦੀ ਉਪਾਧੀ ਦਿੱਤੀ ਹੋਈ ਹੈ ਅਤੇ ਇਹ ਪਹਿਲੇ ਸ਼ਹੀਦ ਗੁਰੂ ਸਾਹਿਬਾਨ ਸਨ। ਸ਼ਹੀਦਾਂ ਦੇ ਸਰਤਾਜ ਵੀ ਇਹਨਾਂ ਨੂੰ ਹੀ ਕਿਹਾ ਜਾਂਦਾ ਹੈ। ਤਾਂ ਸੱਚਾ ਪਾਤਸ਼ਾਹ ਦੀ ਉਪਾਧੀ ਧਾਰਨ ਕਿਸਨੇ ਕੀਤੀ ਸੀ? ਤਾਂ ਉਹ ਹੈਗੇ ਸੀ ਸ਼੍ਰੀ ਗੁਰੂ ਹਰਗੋਬਿੰਦ ਜੀ। ਇਹਨਾਂ ਨੂੰ ਉਪਾਧੀ ਦਿੱਤੀ ਗਈ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹੜੇ-ਕਿਹੜੇ ਸ਼ਹਿਰ ਵਸਾਏ ਸਨ। 1588 ਦੇ ਵਿੱਚ ਇਹਨਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ ਅਤੇ ਸਾਈਂ ਮੀਆਂ ਮੀਰ ਤੋਂ ਇਹਨਾਂ ਨੇ ਨੀਂਹ ਪੱਥਰ ਰਖਵਾਇਆ ਸੀ। ਅਤੇ ਕਿਹਨਾਂ ਨੇ ਰਖਵਾਇਆ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। 1590 ਦੇ ਵਿੱਚ ਇਹਨਾਂ ਨੇ ਤਰਨ ਤਾਰਨ ਸ਼ਹਿਰ, ਠੀਕ ਹੈ ਜੀ, ਤਰਨ ਤਾਰਨ ਸ਼ਹਿਰ ਦੇ ਵਿੱਚ ਪਹਿਲਾ ਸਰੋਵਰ ਬਣਵਾਇਆ ਸੀ ਅਤੇ ਇੱਕ ਗੁਰਦੁਆਰਾ ਹਰਿਮੰਦਰ ਸਾਹਿਬ ਤਰਨ ਤਾਰਨ ਵਿੱਚ ਵੀ ਹੈਗਾ ਅਤੇ ਉਸ ਗੁਰਦੁਆਰੇ ਦਾ ਕੀ ਕਰਵਾਇਆ ਸੀ ਇਹਨਾਂ ਨੇ? ਨਿਰਮਾਣ ਵੀ ਕਰਵਾਇਆ ਸੀ। 1593 ਦੇ ਵਿੱਚ ਕਰਤਾਰਪੁਰ ਵਸਾਇਆ ਬਿਆਸ ਨਦੀ ਦੇ ਕੰਢੇ 'ਤੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਕਰਤਾਰਪੁਰ ਵਸਾਇਆ ਸੀ, ਉਹ ਹੈਗਾ ਸੀ ਰਾਵੀ ਕੰਢੇ ਵਾਲਾ, ਪਰ ਉਹ ਹੈਗਾ ਸੀ ਪਾਕਿਸਤਾਨ ਦੇ ਸਿਆਲਕੋਟ ਦੇ ਵਿੱਚ। ਇਹ ਵਾਲਾ ਕਰਤਾਰਪੁਰ ਜਲੰਧਰ ਵਾਲਾ ਹੈ, ਬਿਆਸ ਨਦੀ ਦੇ ਕੰਢੇ 'ਤੇ। ਇਹਨਾਂ ਨੇ ਕਰਤਾਰਪੁਰ ਦੇ ਵਿੱਚ ਪਹਿਲੇ ਇੱਕ ਖੂਹ ਦਾ ਨਿਰਮਾਣ ਕਰਵਾਇਆ ਸੀ, ਹੈ ਨਾ, ਫਿਰ ਖੂਹ ਦੇ ਵਿੱਚ ਪਾਣੀ ਵੱਧ ਗਿਆ, ਉੱਥੇ ਫਿਰ ਸਰੋਵਰ ਬਣ ਗਿਆ ਸੀ। ਸਰੋਵਰ ਦਾ ਨਾਮ ਸੀਗਾ ਜੀ ਗੰਗਸਰ।
1595 ਦੇ ਵਿੱਚ ਗੁਰੂ ਹਰਗੋਬਿੰਦ ਜੀ ਦਾ ਜਨਮ ਹੋ ਜਾਂਦਾ ਹੈ। ਜਿਵੇਂ ਸਾਨੂੰ ਪਤਾ ਹੀ ਹੈ ਕਿ ਬਾਬਾ ਬੁੱਢਾ ਜੀ ਦੀ ਬਚਨਾਂ ਦੀ ਪ੍ਰਾਪਤੀ ਸਦਕਾ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਹੁੰਦਾ ਹੈ। ਤਾਂ ਪੁੱਤਰ ਦੀ ਖੁਸ਼ੀ ਦੇ ਵਿੱਚ ਉਹ ਇੱਕ ਸ਼ਹਿਰ ਦਾ ਨਾਮ ਰੱਖਦੇ ਨੇ ਹਰਗੋਬਿੰਦਪੁਰਾ। ਅਤੇ 1596 ਦੇ ਵਿੱਚ ਇਤਿਹਾਸਕਾਰਾਂ ਵੱਲੋਂ ਇਹ ਚੀਜ਼ ਮੰਨੀ ਵੀ ਜਾਂਦੀ ਹੈ, ਨਹੀਂ ਵੀ ਮੰਨੀ ਜਾਂਦੀ, ਆਪਾਂ ਪਰ ਲਿਖ ਦਿੱਤੀ ਹੈ ਜੀ, ਛੇਹਰਟਾ ਸਾਹਿਬ ਜਿਹੜਾ ਸ਼ਹਿਰ ਹੈ ਉਹ ਵਸਾਇਆ ਗਿਆ ਸੀ। ਛੇਹਰਟਾ ਦਾ ਅਰਥ ਹੁੰਦਾ ਜੀ ਛੇ ਹਰਟਾਂ ਵਾਲਾ ਖੂਹ। 1604 ਦੇ ਵਿੱਚ ਆਦਿ ਗ੍ਰੰਥ ਸਾਹਿਬ ਜੀ ਦਾ ਇਹਨਾਂ ਨੇ ਸੰਕਲਨ ਕੀਤਾ ਸੀ। ਆਦਿ ਗ੍ਰੰਥ ਸਾਹਿਬ ਜੀ ਦਾ ਜੋ ਸੰਕਲਨ ਹੈ ਉਹ ਕਿੱਥੇ ਕਰਵਾਇਆ ਗਿਆ ਸੀ? ਤਾਂ ਰਾਮਸਰ ਸਰੋਵਰ ਦੇ ਕੰਢੇ ਤੇ ਅੰਮ੍ਰਿਤਸਰ ਦੇ ਵਿੱਚ ਕਰਵਾਇਆ ਗਿਆ ਸੀ। ਤੇ ਕੁੱਲ ਅੰਮ੍ਰਿਤਸਰ ਦੇ ਵਿੱਚ ਕਿੰਨੇ ਸਰੋਵਰ ਹਨ? ਅੰਮ੍ਰਿਤਸਰ ਦੇ ਵਿੱਚ ਕੁੱਲ 5 ਸਰੋਵਰ ਹਨ, ਠੀਕ ਹੈ ਜੀ। ਤੇ ਆਦਿ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਕੌਣ ਸਨ? ਤਾਂ ਹੈਗੇ ਸੀ ਜੀ ਭਾਈ ਗੁਰਦਾਸ ਜੀ। ਤੇ ਜੋ ਭਾਈ ਗੁਰਦਾਸ ਜੀ ਸੀ ਉਹ ਸਾਨੂੰ ਪਤਾ ਹੀ ਹੈ, ਉਹ ਸ੍ਰੀ ਗੁਰੂ ਅਮਰਦਾਸ ਜੀ ਦੇ ਰਿਸ਼ਤੇਦਾਰ ਸੀ। ਪਹਿਲੀ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਜੀ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਕਰ ਰਹੀ, ਉਰੇ ਗੱਲ ਚੱਲ ਰਹੀ ਹੈ ਜੀ ਆਦਿ ਗ੍ਰੰਥ ਸਾਹਿਬ ਜੀ, ਜਿਸ ਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਤੇ ਪ੍ਰਸ਼ਨ ਪੁੱਛਿਆ ਜਾਂਦਾ ਹੈ ਜੀ, ਆਦਿ ਗ੍ਰੰਥ ਸਾਹਿਬ ਦੀ ਜਿਲਦ ਕਿਸਨੇ ਬੰਨੀ ਸੀ? ਤਾਂ ਭਾਈ ਬੰਨੋ ਨੇ। ਭਾਈ ਬੰਨੋ ਨੇ ਹੀ ਆਦਿ ਗ੍ਰੰਥ ਸਾਹਿਬ ਦੀ ਜੋ ਜਿਲਦ ਹੈ ਉਹ ਬੰਨੀ ਸੀ। ਆਦਿ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਕਿੰਨੇ ਰਾਗ ਹਨ? ਤਾਂ ਆਦਿ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਰਾਗ 30 ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਰਾਗ ਨੇ ਜੀ? 31 ਰਾਗ। ਤਾਂ ਜੋ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲਾ ਰਾਗ ਤਾਂ ਸ੍ਰੀ ਰਾਗ ਹੈ ਤੇ 30ਵਾਂ ਜਿਹੜਾ ਰਾਗ ਹੈ ਉਹ ਪ੍ਰਭਾਤੀ ਰਾਗ ਹੈ। ਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਰਾਗ 31 ਨੇ ਤੇ ਜਿਹੜਾ 31ਵਾਂ ਰਾਗ ਹੈ ਉਹਦੇ ਵਿੱਚ ਅਖੀਰਲਾ ਉਹ ਹੈਗਾ ਜੀ ਜੈ ਜੈਵੰਤੀ ਰਾਗ। ਤੇ ਜਿਵੇਂ ਹੀ ਸਾਨੂੰ ਪਤਾ ਹੀ ਹੈ ਕਿ ਜੋ ਜੈ ਜੈਵੰਤੀ ਰਾਗ ਦੀ ਜਿਹੜੀ ਸਭ ਤੋਂ ਪਹਿਲੀ ਵਾਰ ਵਰਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹੀ ਵਰਤੀ ਸੀ। ਇਹ ਰਾਗ ਜਿਹੜਾ ਹੈ ਫਿਰ ਮਤਲਬ ਐਡ ਕਿਹਨਾਂ ਨੇ ਕੀਤਾ ਸੀ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ? ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਰਾਗ ਨੂੰ ਕੀ ਕੀਤਾ ਸੀ ਜੀ? ਐਡ ਕੀਤਾ ਸੀ ਬਾਅਦ ਦੇ ਵਿੱਚ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੁੱਲ 15 ਰਾਗਾਂ ਦੀ ਵਰਤੋਂ ਕੀਤੀ ਸੀ, ਸਾਨੂੰ ਪਤਾ ਹੀ ਹੈ।
ਤਾਂ ਰਜੇ ਆਦਿ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਅੰਗ ਕਿੰਨੇ ਹਨ? ਤਾਂ 1428 ਅੰਗ ਹਨ ਜੀ ਆਦਿ ਗ੍ਰੰਥ ਸਾਹਿਬ ਜੀ ਦੇ। ਆਦਿ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਸ਼ਬਦ ਕਿੰਨੇ ਹਨ? 5757 ਜਾਂ ਫਿਰ 5751, ਠੀਕ ਹੈ ਜੀ, ਦੋਨੋਂ ਮਿਲਦੇ ਨੇ। ਤੇ 5894 ਸ਼ਬਦ ਸਾਨੂੰ ਪਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਨ। ਪਹਿਲੀ ਗੱਲ ਨੋਟ ਕਰ ਲਿਓ, ਆਪਾਂ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦੀ ਗੱਲ ਕਰ ਰਹੇ ਹਾਂ। ਜਦੋਂ ਉਹਦੀ ਬਾਣੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਜਦੋਂ ਦਰਜ ਹੋ ਜਾਂਦੀ ਹੈ, ਤਾਂ ਉਸ ਗ੍ਰੰਥ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੈ ਜਾਵੇਗਾ। ਆਦਿ ਗ੍ਰੰਥ ਜੀ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਸਿਰਫ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਜੋ ਬਾਣੀ ਹੈ ਉਹ ਦਰਜ ਹੈ। ਜਦੋਂ ਹੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਐਡ ਹੋ ਜਾਂਦੀ ਹੈ, ਤਾਂ ਉਸ ਗ੍ਰੰਥ ਦਾ ਨਾਮ ਪੈ ਜਾਂਦਾ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕੁੱਲ ਤਿੰਨ ਬੀੜਾਂ ਹਨ। ਦੇਖੋ, ਬੀੜਾਂ ਦਾ ਮਤਲਬ ਹੁੰਦਾ ਜੀ ਪੁਸਤਕ, ਗ੍ਰੰਥ ਕਹਿ ਲਓ, ਠੀਕ ਹੈ। ਇੱਕ ਹੈਗੀ ਕਰਤਾਰਪੁਰ ਵਾਲੀ ਬੀੜ, ਇੱਕ ਹੈਗੀ ਤਲਵੰਡੀ ਸਾਬੋ ਵਾਲੀ ਬੀੜ, ਇੱਕ ਹੈਗੀ ਜੀ ਭਾਈ ਬੰਨੋ ਦੀ ਬੀੜ। ਭਾਈ ਬੰਨੋ ਸਾਨੂੰ ਪਤਾ ਜਿਨ੍ਹਾਂ ਨੇ ਜਿਲਦ ਬਣਵਾਈ ਸੀ, ਬੰਨੀ ਸੀਗੀ ਆਦਿ ਗ੍ਰੰਥ ਸਾਹਿਬ ਜੀ ਦੀ। ਤਾਂ ਬੀੜ ਹੁੰਦੀ ਹੈ ਨਾ ਜੀ ਪੁਸਤਕ, ਤਾਂ ਜਿੱਥੇ ਜਿੱਥੇ ਬੈਠ ਕੇ ਉਹ ਹੈ ਨਾ, ਮਤਲਬ ਕਿ ਉਹ ਜਿਹੜੀ ਲਿਖੀ ਜਾਂਦੀ ਹੈ ਬਾਣੀ, ਦਰਜ ਕੀਤੀ ਜਾਂਦੀ ਹੈ ਜਿਹੜੀ ਜਿਹੜੀ ਜਗ੍ਹਾ 'ਤੇ, ਫਿਰ ਉਹ ਬੀੜ ਬੀੜ ਪੈ ਜਾਂਦੀ ਕਿ ਕਰਤਾਰਪੁਰ ਵਾਲੀ ਜਿਹੜੀ ਬੀੜ ਹੈ, ਫਿਰ ਤਲਵੰਡੀ ਸਾਬੋ ਲੈ ਕੇ ਗਏ ਹੈ ਨਾ ਗ੍ਰੰਥ ਨੂੰ, ਅਤੇ ਫਿਰ ਉਸ ਤੋਂ ਬਾਅਦ ਭਾਈ ਬੰਨੋ ਜੀ ਜਿਲਦ ਬੰਨ੍ਹਣ ਦੇ ਲਈ ਜਦੋਂ ਲਾਹੌਰ ਲੈ ਕੇ ਗਏ ਸੀ, ਜਦੋਂ ਭਾਈ ਬੰਨੋ ਜਿਲਦ ਬੰਨ੍ਹਣ ਦੇ ਲਈ ਆਦਿ ਗ੍ਰੰਥ ਸਾਹਿਬ ਜੀ ਨੂੰ ਲਾਹੌਰ ਲੈ ਕੇ ਜਾ ਰਹੇ ਸੀ, ਤਾਂ ਫਿਰ ਉਹਨਾਂ ਨੇ ਕੁਝ ਸ਼ਬਦ ਆਪਣੇ ਵੀ ਵਿੱਚ ਐਡ ਕਰ ਦਿੱਤੇ, ਤਾਂ ਫਿਰ ਉਸ ਬੀੜ ਦਾ ਨਾਮ ਪੈ ਗਿਆ ਸੀ ਜੀ ਖਾਰੀ ਬੀੜ, ਭਾਵ ਉਸਨੂੰ ਭਾਈ ਬੰਨੋ ਵਾਲੀ ਬੀੜ ਵੀ ਜਿਹੜੀ ਹੈ ਉਹ ਆਖਿਆ ਜਾਂਦਾ ਹੈ। ਹੁਣ ਦੇਖੋ, ਭਾਈ ਬੰਨੋ ਜੀ ਲੈ ਕੇ ਗਏ ਸੀ ਜਿਲਦ ਬਣਵਾਉਣ ਦੇ ਲਈ, ਤਾਂ ਫਿਰ ਉਹਨਾਂ ਨੇ ਆਪਣੇ ਸ਼ਬਦ ਐਡ ਕੀਤੇ, ਫਿਰ ਉਹ ਜਿਹੜਾ ਸਥਾਨ 'ਤੇ ਉਹਨਾਂ ਨੇ ਕੀਤਾ, ਇੱਕ ਤਾਂ ਉਹ ਬੀੜ ਦਾ ਨਾਮ ਪੈ ਗਿਆ ਭਾਈ ਬੰਨੋ ਜੀ ਵਾਲੀ ਬੀੜ। ਆਦਿ ਗ੍ਰੰਥ ਸਾਹਿਬ ਵਾਲੀ ਬੀੜ ਦਾ ਨਾਮ ਕੀ ਹੈ? ਕਰਤਾਰਪੁਰ ਵਾਲੀ ਬੀੜ ਕਹਿ ਸਕਦੇ ਹਾਂ, ਆਦਿ ਗ੍ਰੰਥ ਸਾਹਿਬ ਵਾਲੀ ਬੀੜ ਕਹਿ ਸਕਦੇ ਹਾਂ, ਸ਼੍ਰੀ ਗੁਰੂ ਅਰਜਨ ਦੇਵ ਜੀ ਵਾਲੀ ਬੀੜ ਵੀ ਆਪਾਂ ਆਖ ਸਕਦੇ ਹਾਂ। ਤਾਂ ਇਹ ਥੋੜ੍ਹੀ ਕੁਝ ਤੁਹਾਨੂੰ ਐਕਸਟਰਾ ਹੀ ਦੱਸ ਰਹੇ ਹਾਂ ਕਿ ਬੀੜ ਵਗੈਰਾ, ਮਤਲਬ ਤੁਸੀਂ ਬਸ ਗਿਣਤੀ ਯਾਦ ਰੱਖਣੀ ਹੈ ਇਸ ਦੇ ਵਿੱਚ।
ਅਤੇ ਸਾਨੂੰ ਪਤਾ ਹੀ ਹੈ ਕਿ ਬੀੜ ਦਾ ਮਤਲਬ ਹੁੰਦਾ ਹੈ ਜੀ ਪੁਸਤਕ। ਤਾਂ ਆਦਿ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਕਿੰਨੇ ਬਾਰਾਮਾਹ ਦਰਜ ਨੇ ਜੀ? ਦੋ ਬਾਰਾਮਾਹ, ਕਿਉਂਕਿ ਸਾਨੂੰ ਪਤਾ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਤਾਂ ਇੱਕ ਬਾਰਾਮਾਹ ਤਾਂ ਹੋ ਗਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਜੋ ਕਿ ਤੁਖਾਰੀ ਰਾਗ ਦੇ ਵਿੱਚ ਹੈ। ਇੱਕ ਬਾਰਾਮਾਹ ਹੋ ਗਿਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਜੋ ਕਿ ਮਾਝ ਰਾਗ ਦੇ ਵਿੱਚ ਹੈ। ਤਾਂ ਇਹ ਹੈਗਾ ਸੀ ਜੀ ਵੀਡੀਓ ਦਾ ਪਾਰਟ ਨੰਬਰ 1 ਤੇ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਰੇ। ਅਗਲੀ ਵੀਡੀਓ ਦੇ ਵਿੱਚ ਆਪਾਂ ਮਿਲਦੇ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪਾਰਟ ਨੰਬਰ ਸੈਕਿੰਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕੋਈ ਡਾਊਟ ਹੋਵੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਅਤੇ ਧੰਨਵਾਦ।